ਦੋਸਤੋ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ gurmeethathur। ਅ, ਦੋਸਤੋ ਆਪਾਂ ਸੁਣਿਆ ਕਿ ਚੰਗਾ ਕੰਮ ਕਰਨਾ ਤਾਂ ਇੱਕ ਚੰਗੀ ਗੱਲ ਹੈ ਹੀ ਆ, ਚੰਗਾ ਕੰਮ ਕਰਨ ਵਾਲਿਆਂ ਦਾ ਸਾਥ ਦੇਣਾ ਤੇ ਚੰਗਾ ਕੰਮ ਹੁੰਦਾ ਦਿਖਾਉਣਾ ਜਾਂ ਹੁੰਦਾ ਦੇਖਣਾ, ਇਹ ਵੀ ਇੱਕ ਚੰਗੀ ਗੱਲ ਆ। ਤੇ ਦੋਸਤੋ ਅੱਜ ਆਪਾਂ ਨੂੰ ਮੌਕਾ ਮਿਲਿਆ ਇੱਕ ਚੰਗਾ ਕੰਮ ਹੁੰਦਾ ਹੋਇਆ ਦਿਖਾਉਣ ਦਾ ਤੇ ਦੇਖਣ ਦਾ। ਤੇ ਦੋਸਤੋ ਅੱਜ ਨਵੀਂ ਵੀਡੀਓ ਲੈ ਕੇ ਆਏ ਆ ਤੇ ਵੀਡੀਓ ਬਹੁਤ ਹੀ ਕੀਮਤੀ ਆ, ਇਹਨੂੰ ਅੱਗੇ share ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਪਹੁੰਚੇ ਹੋਏ ਆ ਮੇਰੇ ਆਪਣੇ ਪਿੰਡ ਹਠੂਰ ਦੇ ਵਿੱਚ ਅ, ਸਰਦਾਰ ਅ, ਸਾਧੂ ਸਿੰਘ ਜੀ ਬੁੱਟਰ ਹੁਣਾਂ ਕੋਲ। ਤੇ ਇਹਨਾਂ ਨੇ ਆਪਣੇ ਘਰ ਦੇ ਨਾਲ ਲੱਗਦੇ ਕੁਛ ਇਹਨਾਂ ਦੇ ਆਪਣੇ ਏਰੀਏ ਦੇ ਵਿੱਚ ਇਹਨਾਂ ਨੇ ਕੁਛ ਫਲਦਾਰ ਤੇ ਛਾਂਦਾਰ ਬੂਟੇ ਲਾਉਣ ਦਾ ਇੱਕ ਡਿਸੀਜਨ ਲਿਆ ਵਾ, ਅ, ਜਿਹੜਾ ਕਿ ਅੱਜ ਦੇ ਸਮੇਂ ਦੀ ਵੱਡੀ ਲੋੜ ਆ। ਤੇ ਬਹੁਤੀਆਂ ਗੱਲਾਂ ਮੈਂ ਨਾ ਕਰਦਾ ਹੋਇਆ ਅ, ਬਾਈ ਜੀ ਹੁਣਾਂ ਨਾਲ ਆਪਾਂ ਰੂਬਰੂ ਹੁੰਨੇ ਆ, ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਨੇ ਇਹ ਜਿਹੜਾ ਆਈਡੀਆ ਵਾ ਉਹ ਕਿੱਥੋਂ ਇਹਨਾਂ ਦੇ ਦਿਮਾਗ 'ਚ ਪਨਪਿਆ। ਅ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ।
ਅ, ਬਾਈ ਸਭ ਤੋਂ ਪਹਿਲਾਂ ਮੈਂ ਅ, ਤੁਹਾਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਅ, ਅੱਜ ਦੇ ਸਮੇਂ ਦੇ ਵਿੱਚ ਪੈਸੇ ਦੀ ਦੌੜ ਆ, ਹਰ ਕੋਈ ਬੰਦਾ ਆਪਦੇ ਇੰਚ ਇੰਚ ਥਾਂ ਨੂੰ ਪੈਸੇ ਲਈ ਵਰਤ ਰਿਹਾ ਵਾ, ਚਾਹੇ ਉਹ ਕਿਸੇ ਦੇ ਘਰ ਦੇ ਵਿੱਚ ਕੋਈ ਵਾਧੂ ਥਾਂ, ਚਾਹੇ ਕਿਸੇ ਦੇ ਖੇਤ 'ਚ ਵਾਧੂ ਥਾਂ ਵਾ। ਆਪਾਂ ਚਾਹੁੰਦੇ ਹਾਂ ਵੀ ਹਰ ਥਾਂ 'ਚੋਂ ਸਾਨੂੰ ਪੈਸਾ ਆਵੇ, ਉਹ ਦੌੜ ਲੱਗੀ, ਉਹ ਸਮਾਂ ਆਇਆ ਹੋਇਆ ਵਾ। ਤੁਸੀਂ ਇਹ ਫੈਸਲਾ ਕਿਵੇਂ ਲਿਆ ਵੀ ਮਤਲਬ ਜਿਹੜਾ ਬੂਟੇ ਲਾਉਣ ਵਾਲਾ ਤੁਹਾਡੇ ਦਿਮਾਗ 'ਚ ਆਈਡੀਆ ਕਿੱਥੋਂ ਪਨਪਿਆ ਜਾਂ ਇਹ ਸੋਚ ਤੁਹਾਡੇ ਮਤਲਬ ਕਿੱਥੋਂ ਦਿਮਾਗ 'ਚ ਆਈ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇਹ ਬਾਈ ਜੀ ਨੇ ਕੁਐਸਚਨ ਕੀਤਾ ਕਿ ਤੁਹਾਡੇ ਦਿਮਾਗ ਦੇ ਵਿੱਚ ਇਹ ਬੂਟੇ ਲਾਉਣ ਦਾ ਆਈਡੀਆ ਕਿੱਥੋਂ ਆਇਆ। ਇਹ ਦਿਮਾਗ ਦੇ ਵਿੱਚ ਬੂਟੇ ਲਾਉਣ ਦਾ ਆਈਡੀਆ ਮੇਰੇ ਦਿਮਾਗ ਵਿੱਚ ਉਸ ਟਾਈਮ ਆਇਆ ਜਦੋਂ ਕਿ ਹਰ ਰੋਜ਼ ਤਕਰੀਬਨ ਪਿੰਡ ਦੇ ਵਿੱਚੋਂ ਅੱਧਿਆਂ ਤੋਂ ਵੱਧ ਜਿਹੜੇ ਭਿਆਨਕ ਰੋਗਾਂ ਦੇ ਨਾਲ ਇਸ ਦੁਨੀਆ ਨੂੰ ਛੱਡ ਕੇ ਅਲਵਿਦਾ ਹੋ ਗਏ, ਉਹਨਾਂ ਦੀ ਯਾਦ ਦੇ ਵਿੱਚ ਇਹ ਬੂਟੇ ਲਾਉਣ ਦਾ ਮਤਲਬ ਇਹ ਹੈ ਕਿ ਇੱਕ ਤਾਂ ਇਹ ਵਾਤਾਵਰਨ ਸ਼ੁੱਧ ਰੱਖਣਗੇ ਤੇ ਇੱਕ ਇਹ ਜੋ ਬਿਮਾਰੀਆਂ ਸਾਨੂੰ ਇਹ ਬਹੁਤ ਵਧੀਆ ਆਕਸੀਜਨ ਦਿੰਦੇ ਆ ਤੇ ਬਹੁਤ ਹੀ ਜ਼ਿਆਦਾ ਇੱਕ ਫਲ ਦੇਣਗੇ।
ਜੀ, ਜੀ,
ਜਿਹੜੇ ਅਸੀਂ ਫਲਦਾਰ ਬੂਟੇ ਲਾਉਣੇ ਆ ਉਹਨਾਂ ਦਾ ਮਤਲਬ ਤੇ ਇਹ ਨਾਲੇ ਫਲ ਖਾਵਾਂਗੇ, ਨਾਲੇ ਇੱਕ ਕੁਦਰਤ ਦਾ ਸੋਮਾ ਜੋ ਕਿ ਕੁਦਰਤ ਤੋਂ ਅਸੀਂ ਪਿੱਛੇ ਹਟ ਰਹੇ ਹਾਂ, ਉਹਨੂੰ ਅਪਣਾਉਣ ਦਾ ਮੇਰੇ ਮਨ ਦੇ ਵਿੱਚ ਧਿਆਨ ਆਇਆ ਤੇ ਮੈਂ ਕਿਹਾ ਵੀ ਇਸ ਢੰਗ ਦੇ ਨਾਲ ਇਸ ਦੁਨੀਆ ਦੇ ਉੱਤੋਂ ਸੇਵਾ ਕਰਕੇ ਕੁਛ ਕਮਾ ਜਾਈਏ।
ਜੀ ਜੀ ਜੀ।
ਬਾਕੀ ਮੇਰੀ ਬੇਨਤੀ ਹੈ ਸਾਰੇ ਹੀ punjab ਦੇ ਕਿਸਾਨਾਂ ਨੂੰ ਵੀ ਹਰ ਇੱਕ ਜਿੰਨੀ ਤੁਹਾਡੇ ਕੋਲ ਪੈਲੀ ਹੈ ਉਸ ਹਿਸਾਬ ਦੇ ਨਾਲ ਇੱਕ ਕਿੱਲੇ ਦੇ ਮਗਰ ਤੁਸੀਂ ਦੋ ਬੂਟੇ ਤਾਂ ਜ਼ਰੂਰ ਲਾਓ।
ਇਹ ਜੋ ਜਗ੍ਹਾ ਹੈ, ਇਸ ਦੇ ਉੱਤੇ ਤਕਰੀਬਨ ਦੋ ਕਰੋੜ ਰੁਪਏ ਦੀ ਪੈਲੀ ਹੈ ਇਹ। ਮੈਂ ਉਹ ਦੋ ਕਰੋੜ ਨੂੰ ਪਿੱਛੇ ਛੱਡ ਕੇ ਜ਼ਿੰਦਗੀ ਨੂੰ ਪਹਿਲ ਦਿੱਤੀ ਹੈ ਕਿ ਆਪਣੀਆਂ ਜ਼ਿੰਦਗੀਆਂ ਬਚ ਸਕਣ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੋਸਤੋ, ਸਾਡੇ ਨਾਲ ਸਰਦਾਰ ਸਾਧੂ ਸਿੰਘ ਜੀ ਉਹਨਾਂ ਦੇ ਨਾਲ ਮੇਰੇ ਪਿੰਡ ਤੋਂ ਹੀ ਦੋਸਤ ਮਿੱਤਰ ਸਕੇ ਸੰਬੰਧੀ ਨੇ ਜਿਹੜੇ ਸਾਧੂ ਸਿੰਘ ਜੀ ਉਹਨਾਂ ਦੇ ਬੈਠੇ ਨੇ, ਨੰਬਰਦਾਰ ਬਾਈ ਮਿਹਰਦੀਪ ਸਿੰਘ ਜੀ ਬੈਠੇ ਆ, ਮਾਸਟਰ ਜੀ ਮਨਿੰਦਰ ਸਿੰਘ ਜੀ, ਕੁਦਰਤ ਪ੍ਰੇਮੀ ਬਾਈ ਸਰਜੀਤ ਹੁਣੀ ਤੇ ਛੋਟਾ ਵੀਰ ਬੈਠਾ ਨਾਲ ਬਾਪੂ ਜੀ ਹੁਣੀ ਬੈਠੇ ਆ। ਤੇ ਮਾਸਟਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਕਿੰਨਾ ਏਰੀਆ ਵਾ ਆਪਣਾ ਇਹ ਜਿਹੜਾ ਬੂਟਿਆਂ ਵਾਲਾ ਵਾ, ਤੇ ਤੁਹਾਡੀ ਇਹਦੇ ਪਿੱਛੇ ਭਾਵਨਾ ਕੀ ਆ? ਮਤਲਬ ਕਿਹੜੀ ਭਾਵਨਾ ਨੂੰ ਲੈ ਕੇ ਤੁਸੀਂ ਬੂਟੇ ਲਾਉਣ ਦੀ ਜਿਹੜੀ ਪਹਿਲ ਕਰ ਰਹੇ ਹੋ?
ਸਾਡਾ ਜੀ ਇਹ ਕੁੱਲ ਰਕਬਾ ਹੈ ਜਿਹੜਾ, ਇਹ ਦੋ ਕਨਾਲ ਹੈ।
ਜੀ।
ਇਹਦੇ ਪਿੱਛੇ ਭਾਵਨਾ ਵੈਸੇ ਵੀ ਸਾਡਾ ਚਾਚਾ ਜੀ ਦਾ, ਇਹਨਾਂ ਦਾ ਬੇਟਾ, ਉਹ ਵੀ ਭਾਵਨਾ ਰੱਖਦਾ ਸੀਗਾ ਕਿ ਬੂਟੇ ਲਗਾਏ ਜਾਣ, ਵਾਤਾਵਰਨ ਸ਼ੁੱਧ ਹੋਵੇ।
ਜੀ।
ਪਰ ਉਹ ਇੱਕ ਭਿਆਨਕ ਬਿਮਾਰੀ ਦੇ ਨਾਲ, ਕੈਂਸਰ ਦੇ ਨਾਲ ਪੀੜਤ ਹੋ ਕੇ ਦੁਨੀਆ ਨੂੰ ਛੱਡ ਗਿਆ। ਹੁਣ ਅਸੀਂ ਉਹਦੀ ਯਾਦ ਦੇ ਵਿੱਚ ਸੋਚਿਆ ਕਿ ਉਹਦੀ ਜਿਹੜੀ ਸੋਚ ਆ ਉਹਨੂੰ ਅੱਗੇ ਕਰੀਏ ਤੇ ਬੂਟੇ ਲਗਾਏ ਜਾਣ ਤਾਂ ਕਿ ਵਾਤਾਵਰਨ ਸ਼ੁੱਧ ਹੋਵੇ, ਕਿਉਂਕਿ ਆਪਾਂ ਨੂੰ ਸਮੇਂ ਦੀ ਲੋੜ ਅਨੁਸਾਰ ਹਰੇਕ ਨੂੰ ਇਹ ਬੂਟੇ ਲਗਾਉਣੇ ਚਾਹੀਦੇ ਆ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਜੋ ਹੋ ਰਹੀਆਂ ਉਹ ਵਾਤਾਵਰਨ ਦੇ ਅਸ਼ੁੱਧ ਹੋਣ ਕਾਰਨ ਹੀ ਫੈਲ ਰਹੀਆਂ ਨੇ।
ਜੀ ਜੀ। ਬਿਲਕੁਲ ਜੀ। ਜੀ।
ਹੁਣ ਸਰਕਾਰ ਵੱਲੋਂ ਵੀ ਜਿੰਨੇ ਯਤਨ ਕੀਤੇ ਜਾ ਰਹੇ ਆ, ਸਕੂਲਾਂ ਦੇ ਵਿੱਚ ਵਾਤਾਵਰਨ ਦਾ ਵਿਸ਼ਾ ਕਾਫੀ ਸਾਲਾਂ ਤੋਂ ਲਾਗੂ ਕੀਤਾ ਹੋਇਆ, ਉਹਦਾ ਵੀ ਮਕਸਦ ਇਹੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕਤਾ ਫੈਲੇ ਤੇ ਉਹ ਵੱਧ ਤੋਂ ਵੱਧ ਬੂਟੇ ਲਗਾਉਣ, ਇਸ ਦੇ ਵਿੱਚ ਅੱਗੇ ਹੋਣ।
ਹਾਂਜੀ। ਜੀ ਜੀ ਜੀ।
ਤੇ ਉਸੇ ਕੜੀ ਦੇ ਤਹਿਤ ਸਾਡੇ ਵੀ ਮਨ 'ਚ ਆਇਆ ਵੀ ਚਲੋ ਜਿਵੇਂ ਬਿਮਾਰੀ ਚਲੋ ਆਈ, ਚਲੋ ਉਹ ਤਾਂ ਨਹੀਂ ਸਾਡੇ ਵੱਸ 'ਚ ਸੀ, ਪਰ ਹੁਣ ਅੱਗੇ ਤੋਂ ਅਸੀਂ ਜਿੰਨਾ ਕੁ ਅਸੀਂ ਯੋਗਦਾਨ ਪਾ ਪਾ ਸਕਦੇ ਇਸ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਵੀ ਓਨਾ ਕੁ ਜ਼ਰੂਰ ਪਾ ਦਈਏ।
ਜੀ,
ਤਾਂ ਉਹਦੇ ਕਾਰਨ ਅਸੀਂ ਅੱਜ ਇਹ ਬੂਟੇ ਲਗਾ ਰਹੇ ਹਾਂ।
ਬਿਲਕੁਲ, ਬਹੁਤ ਚੰਗੀ ਗੱਲ ਹੈ ਜੀ। ਜਿਵੇਂ ਬਾਈ ਜੀ ਨੇ ਦੱਸਿਆ ਜੀ ਵੀ ਇਹਨਾਂ ਦਾ ਭਤੀਜਾ ਜਿਹੜਾ ਕੈਂਸਰ ਦੇ ਨਾਲ ਉਹ ਸਵਰਗਵਾਸ ਹੋ ਗਏ ਨੇ। ਤੇ ਦੋਸਤੋ, ਬਹੁਤ ਜ਼ਿਆਦਾ ਆਪਣੀ ਦੁਨੀਆ ਦੇ ਉੱਪਰ ਇਹ ਬਿਮਾਰੀਆਂ ਨੇ ਜਿਹੜੀਆਂ ਫੈਲ ਰਹੀਆਂ ਨੇ, ਆਪਾਂ ਦਿਨ ਦਿਨ ਦੇਖਦੇ ਹਾਂ। ਲਗਭਗ ਛੱਡ ਕੇ ਨਹੀਂ ਕਹੂੰਗਾ ਮੈਂ, ਲਗਭਗ ਹਰ ਘਰ ਦੇ ਨੇੜੇ ਤੇੜੇ ਮਤਲਬ ਇਹ ਬਿਮਾਰੀਆਂ ਸਾਡੇ ਪਹੁੰਚ ਗਈਆਂ ਨੇ, ਸਾਡੇ ਦਰਵਾਜ਼ਿਆਂ ਦੇ ਅੰਦਰ ਆ ਗਈਆਂ ਨੇ। ਪਰ ਅਸੀਂ ਪਤਾ ਨਹੀਂ ਕਿਉਂ ਇਸ ਚੀਜ਼ ਦੀ ਵੇਟ ਕਰਦੇ ਹਾਂ, ਕਿਉਂ ਉਡੀਕਦੇ ਹਾਂ ਅਸੀਂ ਮਤਲਬ ਇਹਨਾਂ ਬਿਮਾਰੀਆਂ ਨੂੰ। ਕਿਉਂ ਨਾ ਆਪਾਂ ਮਤਲਬ ਇਹਨਾਂ ਨੂੰ ਪਹਿਲਾਂ ਹੀ ਰੋਕ ਦਈਏ। ਮਤਲਬ ਕਿ ਇਹੋ ਜਿਹੇ ਕਦਮ ਨੇ ਜਿਹੜੇ ਜਿਵੇਂ ਇਹਨਾਂ ਨੇ ਬਾਈ ਜੀ ਨੇ ਕਦਮ ਚੱਕਿਆ, ਬਹੁਤ ਹੀ ਸ਼ਲਾਘਾਯੋਗ ਆ। ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਇਸ ਚੀਜ਼ ਦੀ। ਤੇ ਪਹਿਲਾਂ ਹੀ ਆਪਾਂ ਇਸ ਕਦਮ ਨੂੰ ਚੱਕੀਏ ਜਾਂ ਫਿਰ ਜੋ ਇਹੋ ਜਿਹੇ ਕਦਮ ਚੱਕਣ ਵਾਲੇ ਲੋਕ ਨੇ ਆਪਾਂ ਉਹਨਾਂ ਦਾ ਸਾਥ ਦਈਏ, ਕਿਉਂਕਿ ਜਿਵੇਂ ਜਿਹੜੇ ਬੂਟੇ ਨੇ ਆਪਾਂ ਦੱਸਿਆ ਬਾਈ ਉਹਨਾਂ ਨੇ, ਆਪਾਂ ਸਾਰੇ ਜਾਣਦੇ ਵੀ ਆ ਵੀ ਵਾਤਾਵਰਨ ਦੇ ਨਾਲ ਹੀ ਆਪਾਂ ਵਾਂ, ਆਪਣੀ ਲੋੜ ਬੂਟੇ ਆ ਤੇ ਬੂਟਿਆਂ ਦੀ ਲੋੜ ਆਪਾਂ ਵਾਂ, ਇੱਕ ਸਰਕਲ ਆ। ਆਪਾਂ ਆਕਸੀਜਨ ਲੈਂਦੇ ਇਹਨਾਂ ਤੋਂ, ਇਹ ਕਾਰਬਨ ਡਾਈਆਕਸਾਈਡ ਲੈਂਦੇ ਨੇ, ਵੱਡੀ ਲੋੜ ਆ ਸਾਡੀ, ਹੈ ਨਾ। ਤੇ ਆਪਾਂ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਬਾਈ ਸਰਜੀਤ ਸਿੰਘ ਜੀ ਹੁਣੀ ਵਾਤਾਵਰਨ ਪ੍ਰੇਮੀ ਸਾਡੇ ਨਾਲ ਬੈਠੇ ਆ। ਲਗਭਗ ਮੈਂ ਦੇਖਦਾ ਵੀ ਪਿੰਡ ਦੇ ਪੱਧਰ ਤੇ ਜੋ ਵੀ ਕੰਮ ਚੱਲਦੇ ਨੇ, ਸਮਾਜ ਸੇਵਾ ਦੇ ਕੰਮ ਚੱਲਦੇ ਨੇ, ਮਤਲਬ ਇਹਨਾਂ ਦਾ ਯੋਗਦਾਨ ਹਰ ਕੰਮ ਦੇ ਵਿੱਚ ਹੀ ਹੁੰਦਾ ਵਾ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਮਤਲਬ ਇਹਨਾਂ ਦੇ ਇਸ ਕਦਮ ਲਈ, ਮਤਲਬ ਜਾਂ ਤੁਸੀਂ ਨਾਲ ਲੱਗੇ ਹੋਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਰਮਿਤ ਵੀਰੇ, ਇੱਕ ਨਾ ਵਿਲੱਖਣ ਚੀਜ਼ ਚਾਚਾ ਜੀ ਹੁਣਾਂ ਨਾਲ ਮੈਨੂੰ ਦੇਖਣ ਨੂੰ ਮਿਲੀ। ਮੈਂ ਨਾ ਹਫ਼ਤਾ ਪਹਿਲਾਂ ਪੰਦਰਾਂ ਸੋਲਾਂ ਸੌ ਬੂਟਾ ਲਿਆ ਕੇ ਵੰਡਿਆ ਸੀ।
ਹਾਂਜੀ।
ਚਾਚਾ ਜੀ ਉਹਨਾਂ ਬੂਟਿਆਂ ਨੂੰ ਲੈਣ ਲਈ ਮੇਰੇ ਕੋਲੇ ਦੋ ਕੁ ਦਿਨ ਲੇਟ ਹੋ ਗਏ ਤੇ ਮੇਰੇ ਕੋਲੇ ਘਰੇ ਗਏ ਵੀ ਪੁੱਤਰ ਮੈਨੂੰ ਬੂਟੇ ਚਾਹੀਦੇ ਆ।
ਅੱਛਾ ਜੀ।
ਮੈਂ ਕਿਹਾ ਚਾਚਾ ਜੀ ਵੀ ਬੂਟੇ ਤਾਂ ਸਾਰੇ ਵੰਡੇ ਗਏ ਤੇ ਕਿੰਨੇ ਕੁ ਚਾਹੀਦੇ?
ਹਾਂਜੀ ਹਾਂਜੀ।
ਕਹਿੰਦੇ ਯਾਰ ਆਪਾਂ ਫਰੂਟ ਵਾਲੇ ਬੂਟੇ ਲਾਉਣੇ।
ਹਾਂਜੀ।
ਮੈਂ ਕਿਹਾ ਵੀ ਚਾਚਾ ਜੀ ਫਰੂਟ ਵਾਲੇ ਬੂਟੇ ਨਹੀਂ, ਆਮ ਬੰਦਾ ਨਾ ਖਰਚਾ ਕਰਨ ਤੋਂ ਚੱਲ ਜਾਂਦਾ।
ਨਹੀਂ, ਸਸਤੇ ਬੂਟੇ ਦੇ ਦਿਓ ਸਾਨੂੰ। ਹਾਂ ਬਿਲਕੁਲ
ਹਾਂ, ਵੀ ਜਿਹੜੇ ਸਰਕਾਰੀ ਤੌਰ 'ਤੇ ਆਉਂਦੇ ਆ ਨਾ ਉਹਨਾਂ ਨੂੰ ਪ੍ਰੈਫਰੈਂਸ ਦਿੰਦਾ।
ਜੀ।
ਤੇ ਮੈਂ ਕਿਹਾ ਚਾਚਾ ਜੀ ਵੀ ਆਪਾਂ ਉਹ ਹੁਣ ਇਹ ਆ ਵੀ ਇਸ ਮਤਲਬ ਐਨਵਾਇਰਮੈਂਟ ਵਾਲੇ ਕੰਮ 'ਚ ਪਏ ਕਰਕੇ ਸਸਤੇ ਕਿਵੇਂ ਮਿਲਦੇ ਆ, ਉਹ ਉਹ ਢੰਗ ਦਾ ਆਪਾਂ ਨੂੰ ਪਤਾ ਵਾ।
ਜੀ ਜੀ ਬਿਲਕੁਲ।
ਤੇ ਮਤਲਬ ਫਿਰ ਮੈਂ ਚਾਚਾ ਜੀ ਨੂੰ ਕਿਹਾ, ਮੈਂ ਕਿਹਾ ਚਾਚਾ ਜੀ ਵੀ ਇਹ ਮੁੱਲ ਵਾਲੇ ਹੀ ਆਉਣੇ ਆ ਆਪਾਂ ਨੂੰ, ਜੇ ਹੁਣ ਤੁਸੀਂ ਕਿਸੇ ਜਾਤ ਚ ਲਾਉਣੇ ਆ ਬੇਟੇ ਦੀ ਚ, ਵੀ ਆਪਾਂ ਵਧੀਆ ਬੂਟੇ ਲਾਵਾਂ।
ਹਾਂਜੀ ਬਿਲਕੁਲ
ਚਾਚੇ ਦਾ ਮੈਨੂੰ ਜਵਾਬ ਹਜੇ ਤੱਕ ਮੇਰੇ ਮਤਲਬ ਦਿਮਾਗ 'ਚ ਘੁੰਮਦਾ ਵੀ ਪੁੱਤ ਤੂੰ ਬੂਟੇ ਲਿਆ ਕੇ ਦੇ, ਪੈਸਿਆਂ ਦੀ ਚਿੰਤਾ ਨਾ ਕਰ।
ਜੀ।
ਤੇ ਮੈਂ ਕਿਹਾ ਵੀ ਠੀਕ ਆ। ਉਸੇ ਕਰਕੇ ਹੀ ਅੱਜ ਆਹ ਪਜਾਮੇ ਚੜਾਏ ਹੋਏ ਆ, ਨਾਲ ਲੱਗੇ ਹੋਏ ਆ ਵੀ ਇੱਕ ਹੈ ਨਾ ਪਿਓ ਦੀ ਆਪਦੇ ਪੁੱਤ ਲਈ ਭਾਵਨਾ, ਤੇ ਅਸੀਂ ਉਹਦੇ 'ਚ ਪੂਰੇ ਭਾਗੀਦਾਰ ਹੋ ਕੇ ਸਾਥ ਦੇਵਾਂਗੇ ਤੇ ਸਮੇਂ ਦੀ ਲੋੜ ਵੀ ਹੈ।
ਨਹੀਂ, ਬਹੁਤ ਚੰਗੀ ਗੱਲ ਹੈ ਜੀ। ਜੀ। ਹਾਂਜੀ ਬਿਲਕੁਲ ਜੀ। ਬਾਈ ਮੇਰੇ ਦੇ ਵਿੱਚ ਬੈਠੇ ਨੇ ਆਪਣੇ ਨਾਲ ਨੰਬਰਦਾਰ ਨੇ ਮੌਜੂਦਾ। ਬਾਈ ਜੀ, ਕਿਹੜੇ ਕਿਹੜੇ ਬੂਟੇ ਨੇ ਜਿਹੜੇ ਤੁਸੀਂ ਲਾ ਰਹੇ ਹੋ ਇਹ ਇਹਦੇ 'ਚ, ਤੇ ਇਹੀ ਬੂਟੇ ਤੁਸੀਂ ਕਿਉਂ ਚੁਣੇ ਨੇ?
ਗੁਰਮੀਤ ਵੀਰ, ਤੇਰੇ ਚੈਨਲ ਤੇ ਆਉਣ ਦਾ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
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 ਵੀਰੇ, ਇਹ ਪੰਜ ਤੋਂ ਸੱਤ ਪ੍ਰਕਾਰ ਦੇ ਬੂਟੇ ਨੇ, ਜਿਨ੍ਹਾਂ ਦੇ ਵਿੱਚ ਨਿੰਮਾਂ ਨੇ,
ਜੀ।
ਕਿੰਨੂ ਆ, ਜਾਮਣ ਆ, ਅਮਰੂਦ ਆ, ਸੰਤਰਾ ਵਾ, ਅਨਾਰ ਆ, ਮਾਲਟਾ ਵਾ।
ਜੀ ਜੀ ਠੀਕ ਹੈ ਜੀ।
ਠੀਕ ਆ ਵੀਰੇ, ਉਹਦੇ ਵਿੱਚ ਮੈਂ ਹੁਣ ਬੈਠਾ ਇਹੀ ਗੱਲਾਂ ਸੋਚੀ ਜਾਂਦਾ ਸੀਗਾ। ਠੀਕ ਆ, ਮਾਮਾ ਜੀ ਦੇ ਬੇਟੇ ਦੀ ਯਾਦ 'ਚ ਅਸੀਂ ਬਾਗ ਲਾ ਰਹੇ ਹਾਂ।
ਜੀ।
ਜੇ ਅਸੀਂ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਮੇਰੇ ਮਾਮਾ ਜੀ, ਜਿਹੜੇ ਮੇਰੇ ਨਾਨਾ ਜੀ ਸੀ, ਉਹ ਵੀ ਬਾਰ ਦੇ ਵਿੱਚ ਇੱਕ ਪੜ੍ਹੇ ਲਿਖੇ ਅਫਸਰ ਸੀ।
ਹਾਂਜੀ,
ਉਹਨਾਂ ਨੂੰ ਦੋ ਮਰੱਬੇ ਜ਼ਮੀਨ ਦੇ ਸਾਨੂੰ ਬਾਰ ਦੇ ਵਿੱਚ ਸਰਕਾਰ ਨੇ ਦਿੱਤੇ ਸੀ ਅੰਗਰੇਜ਼ ਸਰਕਾਰ ਪਾਕਿਸਤਾਨ ਦੇ ਵਿੱਚ।
ਪਾਕਿਸਤਾਨ ਦੀ ਗੱਲ ਕਰਦੇ ਹਾਂ ਜੀ।
ਜਿੱਥੋਂ ਕਿ ਸਾਡੀ ਇਹ ਜਿਵੇਂ ਆਪਾਂ ਕਹਿ ਲਈਏ ਕਿ ਜਿਹੜੇ ਬੰਦੇ ਵੱਖਰੇ ਹੁੰਦੇ ਆ ਉਹਨਾਂ ਦੇ ਖਾਨਦਾਨ ਵੱਖਰੇ ਹੀ ਹੁੰਦੇ, ਇਹ ਬਲੱਡ 'ਚ ਹੀ ਹੁੰਦਾ।
ਜੀ। ਇਹ ਬਲੱਡ 'ਚ ਹੀ ਹੁੰਦਾ ਆਪਣੇ।
ਇਹ ਉਸ ਬਲੱਡ ਦੇ ਅਧੀਨ ਹੀ ਇਹ ਬਾਗ ਲੱਗ ਰਿਹਾ।
ਜੀ।
ਨਹੀਂ ਅੱਜ ਸਾਡੇ ਕੋਲੇ ਘਟ ਕੇ ਮੇਰੇ ਮਾਮਾ ਜੀ ਕੋਲੇ ਸਾਢੇ ਚਾਰ ਏਕੜ ਜ਼ਮੀਨ ਆ, ਸਾਢੇ ਚਾਰ ਏਕੜ ਚੋਂ ਇਹ ਦੋ ਕਨਾਲਾਂ ਜ਼ਮੀਨ ਇਹ ਬਾਗ ਦੀ ਖਾਤਰ ਕੱਢ ਰਹੇ।
ਜੀ। ਇਹ ਵੀ ਮੇਰੇ ਖਿਆਲ ਰੋਡ ਤੇ ਲੱਗਦੀ ਹੈ, ਜਗਰਾਉਂ ਵਾਲੇ ਰੋਡ ਤੇ ਆ,
ਇਹ ਹਾਂ ਜਗਰਾਉਂ ਵਾਲੇ ਰੋਡ
ਮੇਨ ਰੋਡ ਤੇ ਆ ਜੀ,
ਮੇਨ ਰੋਡ ਤੇ। ਕਾਫੀ ਕੀਮਤ ਆ ਜ਼ਮੀਨ ਦੀ ਇਹਦੀ।
ਮੈਂ ਪੂਰੀ ਫੁੱਲ ਵੀਰੇ ਕੀਮਤ ਆ।
ਪੂਰੀ ਪੂਰੀ
ਜੀ।
ਇਹਦੇ ਵਿੱਚ ਇਹਨਾਂ ਦੇ ਪੱਲੇ ਪ੍ਰਮਾਤਮਾ ਦੇ ਵਧੀਆ ਦਿੱਤੇ ਸੰਸਕਾਰ, ਵਾਹਿਗੁਰੂ ਦੀ ਕਿਰਪਾ, ਠੀਕ ਆ।
ਜੀ।
ਹਾਦਸਾ ਕਿਸੇ ਨਾਲ ਕੁਝ ਵੀ ਹੁੰਦਾ, ਪਰ ਯਾਰ ਆਹ ਸੋਚ ਜਿਹੜੀ ਇਹਨਾਂ ਨੇ ਦਿਖਾਈ ਆ ਨਹੀਂ ਕੋਈ ਵੀਰੇ ਦਿਖਾ ਸਕਦਾ।
ਜੀ। ਬਿਲਕੁਲ ਜੀ।
ਮੈਂ ਇਸ ਗੱਲ ਨਾਲ ਮੈਂ ਬਹੁਤ ਜ਼ਿਆਦਾ ਉਦੋਂ ਦਾ ਸੋਚੀ ਜਾਂਦਾ ਕਿ ਯਾਰ ਇਹ ਮਹਾਰਾਜ ਨੇ, ਕੁਦਰਤ ਨੇ ਇਹਨਾਂ ਨੂੰ ਕਿੱਡਾ ਵੱਡਾ ਹੌਸਲਾ, ਕਿੱਡੀ ਵੱਡੀ ਸੋਚ ਦਿੱਤੀ ਆ ਕਿ ਜਿਹੜਾ ਇਹ ਕੰਮ ਕਰਨ ਲੱਗੇ।
ਜੀ।
ਇਹ ਸਾਨੂੰ ਹਰੇਕ ਇਨਸਾਨ ਨੂੰ ਆਪਣੀ ਖਾਤਰ ਵੀ ਕਰਨਾ ਚਾਹੀਦਾ।
ਬਿਲਕੁਲ ਜੀ।
ਤੇ ਸਾਡੇ ਪਿੰਡ ਲਈ ਪ੍ਰਾਊਡ ਵਾਲੀ ਗੱਲ ਆ ਵੀਰੇ।
ਬਿਲਕੁਲ ਜੀ।
ਇਹ ਆਪਣੇ ਪਿੰਡ ਦੇ ਵਿੱਚੋਂ, hathur ਦੇ ਵਿੱਚੋਂ ਪਹਿਲਾ ਕੰਮ ਹੋਊਗਾ
ਹਾਂ, ਪਹਿਲ ਆ ਇਹ ਬਾਗ ਵਾਲੀ।
ਬਿਲਕੁਲ ਬਿਲਕੁਲ
ਜੀ। ਜੀ।
ਜਿਹੜੀਆਂ ਕਿ ਸਾਢੇ ਚਾਰ ਏਕੜ ਜਾਂ ਪੰਜ ਏਕੜ ਬੰਦੇ ਕੋਲੇ ਜ਼ਮੀਨ ਹੋਵੇ, ਉਹਨੇ ਦੋ ਕਨਾਲਾਂ ਜ਼ਮੀਨ ਬਾਗ ਦੀ ਖਾਤਰ
ਬਾਗ ਲਈ
ਜੀ।
ਇਸਤੇਮਾਲ ਕੀਤੀ ਹੋਵੇ।
ਬਿਲਕੁਲ।
ਬਿਲਕੁਲ ਜੀ।
ਇੱਥੇ ਵਧੀਆ ਪਾਣੀ, ਵਧੀਆ ਸਭ ਕੁਛ ਆ, ਜ਼ਮੀਨ ਦਾ ਅੱਸੀ ਪਚਾਸੀ ਹਜ਼ਾਰ ਠੇਕਾ ਵੀ ਚੱਲਦਾ ਵਾ।
ਜੀ।
ਇਹ ਇਹਨਾਂ ਦੇ ਜਿਵੇਂ ਆਪਾਂ ਕਹਿ ਦਈਏ ਬਲੱਡ ਵਾਲੀ ਗੱਲ ਆ ਗਈ ਵੀਰੇ ਯਾਰ।
ਬਿਲਕੁਲ
ਇਹ ਇਹਨਾਂ ਦਾ ਬਹੁਤ ਵਧੀਆ ਕਦਮ ਆ, ਅਸੀਂ ਇਹਨਾਂ ਦੇ ਹਰ ਟਾਈਮ ਸਾਥ ਦੇਵਾਂਗੇ, ਜੇ ਜਦੋਂ ਵੀ ਮਰਜ਼ੀ ਹਰ ਟਾਈਮ ਹਾਜ਼ਰ ਆ ਬਾਈ,
ਜੀ। ਬਿਲਕੁਲ ਜੀ। ਜੀ। ਤਾਂ ਦੋਸਤੋ, ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਦੋ ਕਨਾਲਾਂ ਜ਼ਮੀਨ ਆ ਜਿਹਦੇ ਉੱਪਰ ਇਹ ਇਹ ਬੂਟੇ ਲਾ ਰਹੇ ਨੇ, ਬਾਗ ਲਾ ਰਹੇ ਨੇ ਫਲਦਾਰ ਤੇ ਛਾਂਦਾਰ ਬੂਟਿਆਂ ਦਾ, ਤੇ ਰੋਡ ਦੇ ਉੱਪਰ ਲੱਗਦੀ ਜ਼ਮੀਨ ਆ ਇਹ, ਜਿਹਦੀ ਕੀਮਤ ਵੀ ਕਾਫੀ ਆ, ਤੇ ਜੇ ਆਪਾਂ ਇਹਨੂੰ ਪੈਸੇ ਦੇ ਪਰਪਸ ਲਈ ਵਰਤਣਾ ਹੋਵੇ ਤਾਂ ਕਾਫੀ ਪੈਸਾ ਕਮਾ ਸਕਦੇ ਹਾਂ ਆਪਾਂ ਇੱਥੋਂ। ਪਰ ਇਹਨਾਂ ਨੇ ਉਸ ਚੀਜ਼ ਨੂੰ ਇੱਕ ਪਾਸੇ ਰੱਖ ਕੇ ਇਹ ਪਹਿਲ ਦਿੱਤੀ ਆ ਇਸ ਬਾਗ ਲਾਉਣ ਨੂੰ, ਹਨਾ।
ਕਮਾ ਸਕਦਾ।
ਤੇ ਮੇਰਾ ਖਿਆਲ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਕਿ ਮੈਂ ਦੱਸਾਂ ਤੁਹਾਨੂੰ, ਤੁਸੀਂ ਫੇਰ ਸਿੱਖੋ ਇਹ ਤੋਂ, ਇਸ ਵੀਡੀਓ ਤੋਂ। ਤੇ ਆਪਾਂ ਨੂੰ ਖੁਦ ਹੀ ਪਤਾ ਚੱਲ ਰਿਹਾ ਵਾ ਵੀ ਕਿੱਡੀ ਲੋੜ ਆ ਸਮੇਂ ਦੀ ਅੱਜ ਦੀ। ਤੇ ਇਹਨਾਂ ਨੇ ਜਿਹੜੇ ਬੂਟੇ ਵੀ ਚੁਣੇ ਨੇ, ਜਿਵੇਂ ਆਹ ਨਿੰਮਾਂ ਪਈਆਂ ਨੇ ਆਪਣੇ ਸਾਹਮਣੇ, ਮੈਂ ਸੋਚ ਰਿਹਾ ਵੀ ਨਿੰਮ ਇੱਕ ਐਸਾ ਦਰਖਤ ਸਾਡੇ ਘਰ ਦੇ ਵਿੱਚ ਜਾਂ ਸਾਡੇ ਖੇਤ ਦੇ ਵਿੱਚ ਜਿਹੜਾ ਹੋਣਾ ਹਰ ਇੱਕ ਲਈ ਲਾਜ਼ਮੀ ਆ, ਜਿਹਨੂੰ ਆਪਾਂ ਇੱਕ ਵੈਦ ਕਹਿ ਸਕਦੇ ਹਾਂ ਇਸ ਰੁੱਖ ਨੂੰ। ਇਹਦੇ ਪੱਤੇ ਤੋਂ ਲੈ ਕੇ ਇਹਦੀਆਂ ਟਹਿਣੀਆਂ ਤੱਕ, ਜਿਵੇਂ ਪੁਰਾਣੇ ਲੋਕ ਦਾਤਣ ਕਰਦੇ ਸੀ ਇਹਦੀ, ਜਾਂ ਇਹਦੇ ਪੱਤੇ ਆਪਾਂ ਪਸ਼ੂਆਂ ਦੀ ਵੀ ਬਹੁਤ ਸਾਰੀਆਂ ਦਵਾਈਆਂ ਨੇ ਜਿਹੜੀਆਂ ਉਹਨਾਂ ਲਈ ਵਰਤਦੇ ਹਾਂ ਆਪਾਂ, ਬਹੁਤ ਸਾਰੀਆਂ ਬਿਮਾਰੀਆਂ 'ਚ ਵਰਤਦੇ ਹਾਂ, ਤੇ ਬੰਦਿਆਂ ਦੀਆਂ ਵੀ ਬਹੁਤ ਸਾਰੀਆਂ ਬਿਮਾਰੀਆਂ 'ਚ ਪੱਤੇ ਆਪਾਂ ਸੁਕਾ ਕੇ ਪੀਸ ਕੇ ਰਗੜ ਕੇ ਵਰਤਦੇ ਹਾਂ ਇਹਨਾਂ ਦੇ। ਉਸ ਤੋਂ ਬਾਅਦ ਜਾਮਣ ਆ ਜਾਂ ਜਿਵੇਂ ਕਿੰਨੂ ਆ, ਜਿਹੜੇ ਕਿ ਸਿਹਤਵਰਧਕ ਫਲ ਨੇ। ਤੇ ਬਹੁਤ ਵਧੀਆ ਲੱਗਿਆ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਕੇ।
ਗੁਰਮੀਤ ਵੀਰ ਜੀ, ਇੱਕ ਤੁਹਾਨੂੰ ਹੋਰ ਵੀ ਗੱਲ ਦੱਸਦਾ, ਇਹ ਵੀ ਫੌਜ ਦੇ ਵਿੱਚੋਂ ਰਿਟਾਇਰ ਨੇ ਬਾਈ ਜੀ, ਸਾਡੇ ਮਾਮਾ ਜੀ ਉਹ ਵੀ ਫੌਜ ਦੇ ਵਿੱਚੋਂ ਰਿਟਾਇਰ ਨੇ।
ਜੀ। ਅੱਛਾ ਜੀ, ਪੜ੍ਹੀ ਲਿਖੀ ਫੈਮਿਲੀ ਹੈ ਇਹ, ਮਾਸਟਰ ਜੀ ਨੇ ਮੌਜੂਦਾ।
ਹਾਂ, ਪੜ੍ਹੀ ਲਿਖੀ ਫੈਮਿਲੀ ਹੈ, ਸਾਡੇ ਮਾਸਟਰ ਜੀ ਨੇ।
ਜੀ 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 ਬਿਲਕੁਲ ਜੀ।
ਹਾਂ, ਇਹ ਸਾਡੇ ਪੜ੍ਹਿਆ ਲਿਖਿਆ ਪਰਿਵਾਰ ਆ।
ਉਹ ਤਾਂ
ਜਿਹੜਾ ਪੜ੍ਹਿਆ ਲਿਖਿਆ ਪਰਿਵਾਰ ਉਹ ਕਦਮ ਚੱਕਦਾ ਹੁੰਦਾ, ਲੋਕਾਂ ਨੂੰ ਪਤਾ ਚਾਹੇ ਪੰਜ ਸੱਤ ਸਾਲ ਬਾਅਦ ਪਤਾ ਬਾਅਦ ਚ ਲੱਗਦਾ, ਪਰ ਪੜ੍ਹੇ ਲਿਖੇ ਇਨਸਾਨ ਨੇ ਪਹਿਲਾਂ ਚੱਲਣਾ।
ਜੀ ਬਿਲਕੁਲ ਜੀ, ਬਿਲਕੁਲ ਬਣਦਾ ਵੀ ਹੈ ਜੀ।
ਹਾਂ, ਇਹ ਵੀ ਮਾਮਾ ਜੀ ਸਾਡੇ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਨੇ ਮਾਮਾ ਜੀ, ਇਹ ਵੀ ਇਹ ਮਾਸਟਰ ਜੀ ਨੇ ਸਾਡੇ, ਮੌਜੂਦਾ ਹੁਣ ਨੌਕਰੀ ਕਰ ਰਹੇ ਨੇ ਇਹਦੀ ਖਾਤਰ ਮੈਂ ਤਾਂ ਇਹ ਕਹਿੰਦਾ ਕਿ ਵਾਹਿਗੁਰੂ ਨੇ ਇਹਨਾਂ ਤੇ ਕਿਰਪਾ ਕੀਤੀ ਜਿਹੜਾ ਇਹ ਕੰਮ ਕਰਨ ਲੱਗੇ ਨੇ।
ਬਿਲਕੁਲ ਜੀ, ਜੀ।
ਚਾਹੇ ਆਪਾਂ ਕਹਿ ਸਕਦੇ ਹਾਂ ਕਿ ਆਪ ਦੀ ਖਾਤਰ ਨਾਲੋਂ ਲੋਕਾਂ ਦੀ ਖਾਤਰ ਵੀ ਆਪਾਂ ਸਾਰਿਆਂ ਨੂੰ ਜੇ ਆਪਾਂ ਪਿਆਰ ਕਰਦੇ ਹਾਂ ਤਾਂ ਕਰ ਰਹੇ ਹਾਂ ਜਿਹੜੀ ਇਹ ਨਿੰਮ ਆ, ਇਹ ਨਿੰਮ ਦੇ ਕਿੰਨੇ ਗੁਣ ਆ, ਜਾਮਣ ਦੇ ਕਿੰਨੇ ਗੁਣ ਆ।
ਜੀ।
ਤੁਸੀਂ ਜਾਮਣ ਇੱਕ ਮਹੀਨਾ ਖਾ ਲਓ, ਸਾਲ ਤੁਹਾਡੇ ਨੇੜੇ ਬਿਮਾਰੀ ਨਹੀਂ ਬਣਦੀ ਇਹ ਇਹਨਾਂ ਨੇ ਜਿਹੜਾ ਇਹ ਕਦਮ ਚੁੱਕਿਆ ਬਹੁਤ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ।
ਜੀ। ਜੀ।
ਅਸੀਂ ਸਾਰੇ ਜਣੇ ਇਹਨਾਂ ਦਾ ਸਾਥ ਵੀ ਦੇਵਾਂਗੇ, ਇਹਨਾਂ ਦੇ ਕਦਮ ਦੇ ਪੈਰ ਦੇ ਵਿੱਚ ਪੈਰ ਵੀ ਧਰਾਂਗੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨਾਂ ਨੇ ਇਹ ਕਦਮ ਚੱਕ ਕੇ ਸਾਡੀਆਂ ਅੱਖਾਂ ਖੋਲੀਆਂ, ਸਾਡੇ ਅੱਖਾਂ ਤੇ ਪੜਦਾ ਸੀ।
ਜੀ। ਬਿਲਕੁਲ।
ਅਸੀਂ ਇਹਨਾਂ ਦਾ ਸਾਥ ਦੇ ਕੇ ਅਸੀਂ ਵੀ ਇਹ ਚੀਜ਼ ਨੂੰ ਕਰਾਂਗੇ। ਮੈਂ ਨਾ ਸਿੱਧੂ ਮੂਸੇਵਾਲੇ ਦੇ ਭੋਗ ਤੇ ਗਿਆ ਸੀ ਜਿਸ ਦਿਨ ਉਹਦੀ ਮਾਂ ਨੇ ਬੂਟਿਆਂ ਨੂੰ ਕਿਹਾ ਮੈਂ ਉਸ ਦਿਨ ਤੋਂ ਬਹੁਤ ਦਿਮਾਗ ਲਾਉਂਦਾ ਹੁੰਦਾ ਕਿ ਯਾਰ ਦੇਖ, ਇੱਕ ਪਾਸੇ ਛੇ ਫੁੱਟ ਦਾ ਨੌਜਵਾਨ ਘਰੋਂ ਚਲਿਆ ਗਿਆ ਉਹਦੀ ਮਾਂ ਲੋਕਾਂ ਦੀ ਖਾਤਰ ਬੂਟੇ ਲਾਉਣ ਨੂੰ ਕਹਿ ਰਹੀ ਹੈ
ਜੀ, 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 ਜੀ।
ਆਪ ਦਾ ਤਾਂ ਫਿਊਚਰ ਖਤਮ ਹੋ ਗਿਆ ਸੀ, ਅੱਜ ਉਹਨਾਂ ਦੇ ਘਰੇ ਵਾਹਿਗੁਰੂ ਨੇ ਕਿਰਪਾ ਕਰਤੀ, ਬੱਚਾ ਵਾ, ਠੀਕ ਆ, ਪਰ ਇਹਦੀ ਲੋੜ ਆ ਹਰੇਕ ਇਨਸਾਨ ਨੂੰ ਲੋੜ ਆ।
ਜੀ,
ਜੇ ਐਡੀਆਂ ਵੱਡੀਆਂ ਸਟੇਜਾਂ ਤੋਂ ਕਿਹਾ ਜਾਂਦਾ, ਉਹ ਸਾਡੀ ਅੱਜ ਦੀ ਸਮੇਂ ਦੀ ਲੋੜ ਆ, ਸਾਨੂੰ ਇਹ ਅਪਣਾਉਣੇ ਚਾਹੀਦੇ ਸਾਨੂੰ ਇਹ ਵੱਧ ਤੋਂ ਵੱਧ ਕੰਮ ਕਰਨਾ ਚਾਹੀਦਾ।
ਜੀ,
ਬਸ ਅਸੀਂ ਹੋਰ ਬਹੁਤ ਘਾਟੇ ਖਾਂਦੇ ਹਾਂ, ਬਹੁਤ ਕੁਝ ਕਰਦੇ ਹਾਂ, ਪਰ ਅਸੀਂ ਚੰਗੇ ਪਾਸੇ ਨੂੰ ਬਹੁਤ ਘੱਟ ਤੁਰ ਕੇ ਖੁਸ਼ ਹਾਂ।
ਜੀ।
ਸਾਨੂੰ ਇਹ ਤੁਰਨਾ ਚਾਹੀਦਾ।
ਵੀਰ ਜੀ, ਗੁਰਮੀਤ ਜੀ, ਇੱਕ ਬੇਨਤੀ ਤੁਹਾਡੇ ਚੈਨਲ ਰਾਹੀਂ ਮੈਂ ਸਾਰੇ ਵੀਰਾਂ ਨੂੰ ਕਰਦਾ ਜਿੰਨੇ ਵੀ ਸੁਣ ਰਹੇ ਆ ਕਿ ਜਦੋਂ ਬੂਟੇ ਕਲੱਬਾਂ ਵਾਲੇ ਲਾਉਂਦੇ ਆ, ਬਹੁਤ ਮਿਹਨਤ ਕਰਦੇ ਆ, ਸਾਰੇ ਪਿੰਡਾਂ 'ਚ ਆਪਾਂ ਵੀਡੀਓ ਵੀ ਦੇਖਦੇ ਆ, facebook ਤੇ ਦੇਖਦੇ ਆ, YouTube ਤੇ ਦੇਖਦੇ ਆ, hathur 'ਚ ਵੀ ਲੱਗ ਰਹੇ ਆ, ਆਸੇ-ਪਾਸੇ ਪਿੰਡਾਂ 'ਚ ਵੀ ਲੱਗ ਰਹੇ ਆ।
ਜੀ,
ਪਰ ਉੱਥੇ ਮੇਰੀ ਆਮ ਲੋਕਾਂ ਨੂੰ ਬੇਨਤੀ ਆ ਜਿਨ੍ਹਾਂ ਦੇ ਖੇਤ ਨਾਲ ਲੱਗਦੇ ਆ ਰਾਹਾਂ ਦੇ ਤੇ ਜਾਂ ਜਿਹੜੇ ਵੀਰ ਬੱਕਰੀਆਂ ਵਾਲੇ ਆ ਕਿਉਂਕਿ ਬੂਟੇ ਲਾ ਦਿੰਦੇ ਆ ਮੁੰਡੇ, ਗਰਮੀ 'ਚ ਮਰਦੇ ਆ ਵਿਚਾਰੇ, ਬਹੁਤ ਮਿਹਨਤ ਕਰ ਕਰਕੇ ਲਾ ਕੇ ਆਉਂਦੇ ਆ ਤੇ ਉਹ ਜਿੰਨਾ ਟਾਈਮ ਪਾਣੀ ਪਾਉਂਦੇ ਆ ਉਹਨਾਂ ਟਾਈਮ ਤਾਂ ਦੇਖ ਰੇਖ ਰਹਿੰਦੀ ਆ ਵਿਚਾਰੇ।
ਜੀ, ਜੀ, ਜੀ,
ਉਹ ਜਦੋਂ ਖੇਤ ਵਾਲੇ ਨੇ ਸਾਂਭਣੇ ਹੁੰਦੇ ਆ, ਉਹ ਅੱਗ ਲਾ ਦਿੰਦਾ ਕੋਲੇ, ਉਹਦੇ ਨਾਲ ਮੱਚ ਜਾਂਦੇ ਆ। ਜਾਂ ਬੱਕਰੀਆਂ ਵਾਲੇ ਵੀਰ ਇਹ ਦੇਖਦੇ ਹੀ ਨਹੀਂ, ਇਹ ਤੁਰੇ ਜਾਂਦੇ ਟਾਹਣੀਆਂ ਤੋੜ ਕੇ ਪਾ ਦਿੰਦੇ ਆ। ਉਹ ਚੀਜ਼ਾਂ ਤੋਂ ਥੋੜਾ ਜਿਹਾ ਬਚਿਆ ਜਾਵੇ, ਕਿਉਂਕਿ ਸਾਰਿਆਂ ਦੀ ਲੋੜ ਆ, ਇੱਕ ਜਣੇ ਦੀ ਨਹੀਂ ਹੈ। ਪਤਾ ਉਦੋਂ ਲੱਗਣਾ ਕਿ ਜੇ ਜ਼ਿਆਦਾ ਹੀ ਆਪਾਂ ਨੂੰ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਗਈਆਂ, ਫਿਰ ਬੇੜਾ ਹੱਥ ਨਹੀਂ ਆਉਣਾ ਹੁਣ ਹੱਥ 'ਚ ਆ ਤੇ ਹੁਣ ਇਹਨੂੰ ਸਾਂਭਿਆ ਜਾ ਸਕਦਾ।
ਜੀ।
ਜਿੰਨੇ ਕਿਤੇ ਬੂਟੇ ਲੱਗਦੇ ਆ, ਕਲੱਬ ਵਾਲਾ ਲਾਉਂਦਾ, ਕੋਈ ਵੀ ਲਾਉਂਦਾ, ਚਾਹੇ ਕੋਈ ਖੇਤ ਵਾਲਾ ਆਪਦੇ ਮੱਥੇ ਆਪ ਹੀ ਇੱਕ ਦੋ ਬੂਟੇ ਲਾਉਂਦਾ, ਉਹਦੀ ਵੀ ਸਾਂਭ ਕਰਨੀ ਚਾਹੀਦੀ ਹੈ। ਤੇ ਬੱਕਰੀਆਂ ਵਾਲੇ ਵੀਰ ਵੀ ਉਹਨਾਂ ਨੂੰ ਨਾ ਖਰਾਬ ਕਰਨ, ਫੇਰ ਹੀ ਫਾਇਦਾ ਲਾਇਆ ਜਾਂਦਾ, ਨਹੀਂ ਉਹਨਾਂ ਦੇ ਵਿਚਾਰਿਆਂ ਦਾ ਪੈਸੇ ਵੀ ਵੇਸਟ ਹੁੰਦੇ ਆ, ਟਾਈਮ ਵੀ ਖਰਾਬ ਕਰਦੇ ਆ ਉਹ, ਤੇ ਫਿਰ ਉਹਨਾਂ ਨੂੰ ਕੀ ਮਿਲਣਾ? ਕੰਮ ਸਾਰਿਆਂ ਦਾ ਹੀ ਆ ਇਹ। ਇੰਨੀ ਬੇਨਤੀ ਹੈ ਮੇਰੀ, ਇੰਨੀ ਬੇਨਤੀ ਪ੍ਰਵਾਨ ਕਰਨ।
ਗੁਰਮੀਤ ਗੁਰਮੀਤ ਵੀਰ ਜੀ, ਇੱਕ ਤੁਸੀਂ ਹੋਰ ਦੇਖੀ ਆ ਗੱਲ, ਮੈਨੂੰ ਵੀ ਸਾਲ ਕੁ ਦੀ ਪਤਾ ਲੱਗੀ ਆ ਕਿ ਜਦੋਂ ਵੀ ਤੁਸੀਂ ਕਿਸੇ ਵਧੀਆ ਸ਼ਹਿਰ 'ਚ ਜਾਂਦੇ ਹੋ, ਵਧੀਆ ਦਫ਼ਤਰ 'ਚ ਜਾਂਦੇ ਹੋ, ਉੱਥੇ ਉਹਨਾਂ ਦੇ ਛੋਟੇ-ਛੋਟੇ ਬੂਟੇ ਕਾਊਂਟਰਾਂ ਤੇ ਦਫ਼ਤਰ ਦੇ ਰੱਖੇ ਹੋਏ ਹੁੰਦੇ
ਜੀ।
ਉਹ ਰੱਖੇ ਵੇ ਤਾਂ ਹੁੰਦਾ, ਮੈਨੂੰ ਵੀ ਪਹਿਲਾਂ ਨਹੀਂ ਗਿਆਨ ਸੀਗਾ। ਮੈਂ ਵੀ ਪੁੱਛਿਆ ਕਿ ਇਹ ਬੂਟੇ ਕਾਹਦੀ ਖਾਤਰ ਰੱਖੇ ਵੇ ਆ, ਮੈਂ ਤਾਂ ਪਹਿਲਾਂ ਉਹਨਾਂ ਨੂੰ ਨਕਲੀ ਸਮਝਦਾ ਸੀ।
ਜੀ।
ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਆਕਸੀਜਨ ਵਾਲੇ ਬੂਟੇ ਆ।
ਜੀ।
ਜਦੋਂ ਸਾਡੇ ਲੁਧਿਆਣੇ ਵਰਗੇ ਸ਼ਹਿਰਾਂ ਚੋਂ ਆਕਸੀਜਨ ਖਤਮ ਹੋਣ ਲੱਗ ਗਈ, ਲੁਧਿਆਣੇ ਤੋਂ ਹਠੂਰ ਤਾਂ ਸੱਠ ਕਿਲੋਮੀਟਰ ਆ ਜੀ, ਇੱਥੇ ਤਾਂ ਪਹਿਲਾਂ ਹੀ ਹੋ ਜਾਣੀ ਆ, ਸਾਨੂੰ ਤਾਂ ਆਕਸੀਜਨ ਲੈਣੀ ਔਖੀ ਹੋ ਜੂ।
ਜੀ। ਜੀ ਬਿਲਕੁਲ।
ਜੇ ਅਸੀਂ ਹਰੇਕ ਇਨਸਾਨ ਇਸ ਲਈ ਪੈਰ ਕਦਮ ਪਹਿ ਆਧਾਰ ਤੇ ਧਰੀਏ ਤਾਂ ਅਸੀਂ ਬਹੁਤ ਚੰਗੇ ਰਹਾਂਗੇ।
ਜੀ। ਸੋ ਦੋਸਤੋ, ਜਿਵੇਂ ਆਪਾਂ ਗੱਲਬਾਤ ਕੀਤੀ ਹੈ ਵੀਰ ਹੋਣਾ ਨਾਲ, ਕਾਫੀ ਗੱਲਾਂ ਆਪਾਂ ਨੂੰ ਨਵੀਆਂ ਸੁਣਨ ਨੂੰ ਜਾਂ ਸਿੱਖਣ ਨੂੰ ਵੀ ਮਿਲੀਆਂ ਨੇ ਕਿ ਮੈਨੂੰ ਲੱਗਦਾ ਵੀ ਉਹ ਦਿਨ ਵੀ ਫਿਰ ਦੂਰ ਨਹੀਂ ਇਸ ਹਿਸਾਬ ਨਾਲ ਵੀ ਜ਼ਿਆਦਾ ਆਪਣੇ ਘਰ ਦੇ ਵਿੱਚ ਗੈਸ ਸਿਲੰਡਰ ਦੇ ਨਾਲ ਨਾਲ ਆਕਸੀਜਨ ਸਿਲੰਡਰ ਵੀ ਆ ਜਾਊਗਾ। ਤੇ ਦੋਸਤੋ, ਆਪਾਂ ਉਹ ਦਿਨ ਆਉਣ ਨਹੀਂ ਦੇਣੇ ਤੇ ਵੀ ਇਹ ਚੰਗਾ ਕਦਮ ਆ ਜਿਹੜਾ ਇਹ ਇਹਨਾਂ ਨੇ ਚੱਕਿਆ, ਹੋਰ ਲੋਕ ਵੀ ਚੱਕ ਰਹੇ ਨੇ। ਇਹ ਨਹੀਂ ਮੈਂ ਕਹਿ ਰਿਹਾ ਵੀ ਸਿਰਫ ਇਹਨਾਂ ਨੇ ਇਹ ਪਹਿਲ ਕਦਮੀ ਕੀਤੀ ਆ, ਹੋਰ ਪਿੰਡਾਂ 'ਚ ਹੋਰ ਏਰੀਏ ਦੇ ਵਿੱਚ ਵੀ ਪਹਿਲ ਕਦਮੀ ਹੋਈ ਆ ਇਹ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਇਸ ਚੱਕੇ ਹੋਏ ਕਦਮ ਨੂੰ ਅੱਗੇ ਵਧਾਉਂਦੇ ਹੋਏ ਆਪਣੇ ਪੱਧਰ ਤੇ, ਆਪਣੇ ਪਿੰਡ ਪੱਧਰ ਤੇ ਚੱਲ ਰਹੀਆਂ ਕਲੱਬਾਂ ਦੇ ਵਿੱਚ ਜੋ ਬੂਟੇ ਲਾਏ ਜਾ ਰਹੇ ਆ ਉਹ 'ਚ ਸਹਿਯੋਗ ਦਿਓਗੇ, ਜਾਂ ਫਿਰ ਆਪਣੇ ਜਿਹੜੇ ਨਿੱਜੀ ਤੁਹਾਡੇ ਘਰ ਨੇ ਜਾਂ ਜਿਹੜੇ ਖੇਤ ਨੇ ਉੱਥੇ ਵੀ ਤੁਸੀਂ ਫਲਦਾਰ ਜਾਂ ਛਾਂਦਾਰ ਬੂਟੇ ਲਾਓਗੇ ਤੇ ਵਾਤਾਵਰਨ ਨੂੰ ਆਪਾਂ ਸਾਫ਼ ਸੁਥਰਾ ਰੱਖਣ ਦੇ ਵਿੱਚ ਸਾਥ ਦੇਵਾਂਗੇ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ share ਕਰਕੇ ਇਸ ਅਭਿਆਨ ਨੂੰ, ਇਸ ਜਿਹੜੇ ਰੁੱਖ ਲਗਾਉਣ ਦਾ ਅਭਿਆਨ ਆ ਜਿਹੜਾ, ਇਹਨੂੰ ਅੱਗੇ ਵਧਾਓਗੇ ਮੈਂ ਉਮੀਦ ਕਰਦਾ। ਤੇ ਅੱਜ ਦੀ ਵੀਡੀਓ ਲਈ ਤੁਸੀਂ ਆਪਣੇ ਵਿਚਾਰ ਆ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਇਹੋ ਜਿਹੀ ਪਹਿਲ ਕਦਮੀ ਕਰਨ ਵਾਲੇ ਹੋਰ ਚੰਗੇ ਲੋਕਾਂ ਨਾਲ ਅਸੀਂ ਤੁਹਾਨੂੰ ਮਿਲਾਉਂਦੇ ਰਹਾਂਗੇ, ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ, ਨਵੇਂ ਲੋਕਾਂ ਨਾਲ ਗੱਲਬਾਤ ਕਰਾਂਗੇ, ਜੋ ਵੀ ਸਮਾਜ ਦੇ ਵਿੱਚ ਭਲਾਈ ਦੇ ਚੰਗੇ ਕਦਮ ਜਿਹੜੇ ਚੱਕਦੇ ਨੇ ਉਹਨਾਂ ਲੋਕਾਂ ਨਾਲ ਆਪਾਂ ਮਿਲਦੇ ਰਹਾਂਗੇ। ਤੇ ਤੁਸੀਂ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ facebook page ਨੂੰ like ਕਰਿਓ, ਫੋਲੋ ਕਰ ਲਿਓ ਤੇ ਸਾਡੇ ਚੈਨਲ ਨੂੰ subscribe ਕਰਿਓ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਬਾਈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।